ਸਵਾਗਤ ਹੈ ਤੁਹਾਡਾ ਸਾਡੇ ਚੈਨਲ Kamal fashion suits ਤੇ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ। ਆਪਾਂ ਜਿਹੜੀ ਅੱਜ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਏ, ਉਹ ਬਹੁਤ ਹੀ ਸਪੈਸ਼ਲ ਵੀਡੀਓ ਹੈਗੀ, ਜਿਹਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ, ਦੇਖੋ ਸ਼ਰਟ ਦੇ ਫਰੰਟ ਬੈਕ ਤੇ ਦੋਨਾਂ ਘੇਰਾਂ ਦੇ ਉੱਪਰ ਜਿਹੜਾ ਬਾਰਡਰ ਬਣਿਆ ਹੋਇਆ ਹੈਗਾ। ਦੇਖੋ, ਕਈ ਮੇਰੇ ਭੈਣਾਂ ਦੇ ਸਾਨੂੰ ਕਮੈਂਟ ਆ ਰਹੇ ਸੀ ਕਿ ਵੀ ਜਿਹੜਾ ਸਾਡਾ ਇਹ ਬਾਰਡਰ ਹੈਗਾ, ਬੈਕ ਬਾਰਡਰ ਹੈ ਜਿਹੜਾ ਬੈਕ ਪੱਲੇ ਦਾ, ਵੀ ਉਹ ਸਾਡੇ ਤੋਂ ਘੱਟ ਵੱਧ ਜਾਂਦਾ ਹੈਗਾ, ਵੀ ਉਹਦਾ ਕੀ ਰੀਜ਼ਨ ਹੈ। ਦੇਖੋ, ਸਭ ਤੋਂ ਮੇਨ ਹੁੰਦਾ ਹੈਗਾ ਇਹਦੇ ਵਿੱਚ ਤੁਹਾਡਾ ਕਟਾਈ ਕਰਨ ਦਾ ਤਰੀਕਾ। ਜਦੋਂ ਤੁਹਾਡੀ ਇਸ ਸੂਟ ਦੀ ਕਟਾਈ ਸਹੀ ਤਰੀਕੇ ਨਾਲ ਨਹੀਂ ਹੋਈ ਤਾਂ ਤੁਹਾਡੇ ਜਿਹੜੇ ਘੇਰਾਂ ਦੇ ਬਾਰਡਰ ਨੇ ਉਹ ਬਰਾਬਰ ਕਦੇ ਨਹੀਂ ਆਉਣਗੇ। ਇਹ ਅੱਜ ਆਪਾਂ ਤੁਹਾਨੂੰ ਪੂਰੀਆਂ ਬਰੀਕੀਆਂ ਦੇ ਨਾਲ ਸਮਝਾਵਾਂਗੇ, ਪੂਰੇ ਧਿਆਨ ਦੇ ਨਾਲ ਦੱਸਾਂਗੇ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਦੇਖਣਾ, ਵੀਡੀਓ ਸਕਿਪ ਨਾ ਕਰਨਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ, ਪਲੀਜ਼ ਸਾਡੇ ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਮਿਲ ਸਕੇ, ਤੁਸੀਂ ਫ੍ਰੀ ਸਿਲਾਈ ਕੋਰਸ ਜਿਹੜਾ ਘਰ ਬੈਠੇ ਸਿੱਖ ਸਕੋ। ਜਿਹੜਾ ਇਹ ਦੋਨੇ ਦੇਖੋ ਘੇਰੇ ਦੇ ਉੱਪਰ ਬਾਰਡਰ ਹੈਗਾ, ਇਹਦੇ ਵਿੱਚ ਆਪਾਂ ਨਿੱਕੇ ਨਿੱਕੇ ਚੀਜ਼ਾਂ ਦਾ ਜਿਹੜਾ ਧਿਆਨ ਨਹੀਂ ਰੱਖਦੇ, ਜਿਹਦੇ ਕਾਰਨ ਆਪਣੇ ਸੂਟਾਂ ਦੇ ਵਿੱਚ ਕਈ ਵਾਰ ਫਰਕ ਪੈ ਜਾਂਦਾ ਕਿ ਤੁਸੀਂ ਦੇਖੋ ਬਰਾਬਰ ਜਿਹੜਾ ਫਰੰਟ ਪੱਲੇ ਦਾ ਬਾਰਡਰ ਆ ਤਾਂ ਆਪਾਂ ਸਹੀ ਲੈ ਆਉਂਦੇ ਆ, ਤੇ ਜਿਹੜਾ ਬੈਕ ਪੱਲੇ ਦਾ ਬਾਰਡਰ ਹੁੰਦਾ ਹੈਗਾ ਉਹ ਆਪਣਾ ਛੋਟਾ ਰਹਿ ਜਾਂਦਾ, ਕਿਉਂਕਿ ਮੋੜਨ ਦੇ ਵਿੱਚ ਕੀ ਹੁੰਦਾ ਹੈਗਾ, ਉਹ ਘੱਟ ਵੱਧ ਮੁੜ ਜਾਂਦਾ ਹੈਗਾ, ਜਿਹਦੇ ਕਾਰਨ ਤੁਹਾਡੇ ਸੂਟ ਦੇ ਦੋਨੇ ਬਰਾਬਰ ਘੇਰੇ ਹੁੰਦੇ ਨੇ ਉਹ ਸੈੱਟ ਨਹੀਂ ਆਉਂਦੇ। ਅੱਜ ਆਪਾਂ ਤੁਹਾਨੂੰ ਉਹੀ ਚੀਜ਼ ਇਹਦੇ ਵਿੱਚ ਸਮਝਾਵਾਂਗੇ, ਤੁਹਾਨੂੰ ਪ੍ਰੋਪਰ ਤਰੀਕੇ ਨਾਲ ਉਹਦੀ ਕਟਾਈ ਕਰਨ ਦਾ ਤਰੀਕਾ ਦੱਸਾਂਗੇ। ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਸੇ ਸ਼ਰਟ ਦੀ ਕਟਾਈ ਕਰ ਸਿਲਾਈ ਕਰਕੇ ਦੱਸਾਂਗੇ ਵੀ ਜਿਹੜਾ ਇਹ ਬਾਰਡਰ ਹੈਗਾ ਇਹਨੂੰ ਆਪਾਂ ਕਿਸ ਤਰੀਕੇ ਦੇ ਨਾਲ ਸਹੀ ਲੈ ਕੇ ਆਉਣਾ। ਸਭ ਤੋਂ ਮੇਨ ਰੀਜ਼ਨ ਹੁੰਦਾ ਇਹਦਾ ਕਟਾਈ ਕਰਨ ਵੇਲੇ, ਜਦੋਂ ਆਪਾਂ ਇਹਦੀ ਸਿਲਾਈ ਸਹੀ ਤਰੀਕੇ ਨਾਲ ਨਹੀਂ ਕਰਾਂਗੇ ਤਾਂ ਇਹਦਾ ਬਾਰਡਰ ਜਿਹੜਾ ਸਹੀ ਤਰੀਕੇ ਦੇ ਨਾਲ ਸਿਲਾਈ ਵੇਲੇ ਨਹੀਂ ਆਊਗਾ। ਆਓ ਆਪਾਂ ਤੁਹਾਨੂੰ ਹੁਣ ਸਮਝਾਉਂਦੇ ਹਾਂ, ਵੀਡੀਓ ਸ਼ੁਰੂ ਕਰਦੇ। ਤੁਹਾਨੂੰ ਪਹਿਲਾਂ ਇਹਦਾ ਦੱਸਾਂਗੇ ਆਪਾਂ ਕਟਾਈ ਕਰਨ ਦਾ ਤਰੀਕਾ, ਉਸ ਤੋਂ ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਇਹਦਾ ਸਿਲਾਈ ਕਰਨ ਦਾ ਤਰੀਕਾ। ਦੇਖੋ, ਆਪਣੇ ਕੋਲ ਇਹ ਸ਼ਰਟ ਹੈਗੀ, ਆਪਾਂ ਤੁਹਾਨੂੰ ਪਹਿਲਾਂ ਸਭ ਤੋਂ ਪਹਿਲਾਂ ਸ਼ਰਟ ਦਿਖਾ ਦਿੰਦੇ ਹਾਂ। ਦੇਖੋ, ਸ਼ਰਟ ਦਾ ਇਹ ਤਾਂ ਹੈਗਾ ਕਿ ਫਰੰਟ ਪੱਲਾ, ਜਿਹੜਾ ਇਹ ਵਾਲਾ ਹੈਗਾ ਕਿ ਫਰੰਟ ਪੱਲਾ। ਕਈ ਵਾਰੀ ਆਪਾਂ ਦੇਖੋ ਨਵਾਂ ਨਵਾਂ ਕੰਮ ਸਿੱਖਦੇ ਨੇ, ਉਹਨਾਂ ਨੇ ਇਹ ਚੀਜ਼ ਦੀ ਦੇਖੋ ਨੌਲੇਜ ਕਈ ਵਾਰ ਨਹੀਂ ਹੁੰਦੀ। ਆਪਾਂ ਅੱਜ ਤੁਹਾਡੇ ਲਈ ਜਿਹੜੀ ਸਪੈਸ਼ਲ ਵੀਡੀਓ ਲੈ ਕੇ ਆਏ ਆ, ਇਹ ਤਾਂ ਹੈਗਾ ਦੇਖੋ ਸ਼ਰਟ ਦਾ ਫਰੰਟ ਪੱਲਾ ਤੇ ਇਹ ਆ ਗਿਆ ਬੈਕ ਪੱਲਾ। ਇਹ ਬੈਕ ਪੱਲੇ ਦੇ ਉੱਪਰ ਫਲਾਵਰ ਆ ਗਿਆ। ਦੇਖੋ, ਨਾਲ ਹੀ ਇਹਦੀਆਂ ਇਸ ਤਰ੍ਹਾਂ ਬਣੀਆਂ ਹੋਈਆਂ ਨੇ ਬਾਜੂ। ਹੁਣ ਦੇਖੋ ਬਾਜੂ ਵੀ ਆਪਾਂ ਕਿਸ ਤਰੀਕੇ ਨਾਲ ਕੱਟਣੀ ਹੈ। ਦੇਖੋ, ਇਹਦੇ ਬਾਰਡਰ ਦਿੱਤਾ ਹੋਇਆ ਬਾਹਾਂ ਦਾ, ਇੱਕ ਤਾਂ ਦੇਖੋ ਇੱਥੇ ਦੇ ਤੇ ਬਾਰਡਰ ਤੇ ਦੋ ਬਾਰਡਰ ਆਪਣੇ ਦੇਖੋ ਦੋਨੇ ਬਾਹਾਂ ਦੇ, ਯਾਨੀ ਕਿ ਇੱਧਰ ਦੇ, ਤੇ ਇੱਕ ਬਾਰਡਰ ਆਪਣੇ ਫਰੰਟ ਪੱਲੇ ਦੇ ਨਾਲ ਦਿੱਤਾ। ਹੁਣ ਆਪਾਂ ਸਭ ਤੋਂ ਪਹਿਲਾਂ ਕੀ ਕਰਾਂਗੇ, ਆਪਾਂ ਇਹਦੇ ਦੇ ਨਾਲੋਂ ਆਪਾਂ ਪਹਿਲਾਂ ਜਿਹੜਾ ਹੈਗਾ ਗਾ ਬਾਹਾਂ ਵਾਲਾ ਜਿਹੜਾ ਬਾਰਡਰ ਹੈਗਾ ਉਹਨੂੰ ਆਪਾਂ ਅਲੱਗ ਕਰ ਦਾਂਗੇ। ਇਹਨੂੰ ਆਪਾਂ ਅਲੱਗ ਕਿਸ ਤਰੀਕੇ ਨਾਲ ਕਰਨਾ, ਦੇਖੋ ਇੱਥੋਂ ਆਪਣਾ ਨਿਸ਼ਾਨ ਦਿੱਤਾ ਹੋਇਆ ਹੁੰਦਾ ਹੈਗਾ, ਇਹਨੂੰ ਆਪਾਂ ਇਸ ਤਰੀਕੇ ਦੇ ਨਾਲ ਸਾਰੇ ਨੂੰ ਨਾਲੋਂ ਲਾ ਦਾਂਗੇ, ਕਿਉਂਕਿ ਬਿਲਕੁਲ ਸਿੱਧਾ ਜਾਊਗਾ ਇਹ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਬਿਲਕੁਲ ਨਾਲ ਨਾਲ ਹੀ ਫਟਾ ਗਿਆ ਜਿੱਥੇ ਉਹਦੀ ਨਿਸ਼ਾਨੀ ਲੱਗੀ ਹੋਈ ਸੀ। ਹੁਣ ਆ ਗਿਆ ਆਪਾਂ ਦੇਖੋ ਇਹਦੇ ਫਰੰਟ ਪੱਲੇ ਤੇ। ਫਰੰਟ ਪੱਲੇ ਨੂੰ ਆਪਾਂ ਕਿਸ ਤਰੀਕੇ ਨਾਲ ਕਟਾਈ ਕਰਨਾ, ਸਭ ਤੋਂ ਪਹਿਲਾਂ ਆਪਾਂ ਫਰੰਟ ਪੱਲੇ ਦੀ ਕਟਾਈ ਕਰਾਂਗੇ। ਦੇਖੋ, ਇਹ ਹੋ ਗਿਆ ਆਪਣਾ ਫਰੰਟ ਪੱਲੇ ਵਾਲਾ ਬਾਰਡਰ ਤੇ ਇਹ ਆ ਗਿਆ ਆਪਣਾ ਬੈਕ ਪੱਲੇ ਵਾਲਾ ਬਾਰਡਰ। ਦੇਖੋ ਜਦੋਂ ਆਪਾਂ ਨੂੰ ਸਿਲਾਈ ਕਰਨਾ ਗਾ, ਕਈ ਭੈਣਾਂ ਦਾ ਦੇਖੋ ਬਾਰਡਰ ਜਿਹੜਾ ਇਸ ਤਰ੍ਹਾਂ ਬਰਾਬਰ ਨਹੀਂ ਆਉਂਦਾ। ਇਹ ਇਸ ਤਰ੍ਹਾਂ ਬਿਲਕੁਲ ਬਰਾਬਰ ਉਹਨਾਂ ਨੂੰ ਐ ਹੁੰਦਾ ਵੀ ਜਿਹੜਾ ਸਾਡੇ ਘੇਰਿਆਂ ਦਾ ਬਾਰਡਰ ਹੈਗਾ ਬਿਲਕੁਲ ਬਰਾਬਰ ਆਵੇ। ਇਹ ਆਪਾਂ ਕਿਸ ਕਾਰਨ ਬਰਾਬਰ ਜਿਹੜਾ ਬਰਾਬਰ ਨਹੀਂ ਆਉਂਦਾ। ਹੁਣ ਸਭ ਤੋਂ ਪਹਿਲਾਂ ਆਪਾਂ ਫਰੰਟ ਪੱਲੇ ਦੀ ਤੁਹਾਨੂੰ ਕਾਟਾ ਪਾ ਕੇ ਦੱਸਾਂਗੇ। ਜਿਹੜਾ ਬੈਕ ਨੈਕ ਹੈਗਾ, ਬੈਕ ਨੈਕ ਹੈਗਾ ਦੇਖੋ ਨੌਂ ਇੰਚ, ਬੈਕ ਨੈਕ ਨੌਂ ਇੰਚ ਹੈਗਾ। ਆਪਾਂ ਇਹਦਾ ਨਾਪ ਵੀ ਤੁਹਾਨੂੰ ਸਾਰਾ ਸਮਝਾਵਾਂਗੇ। ਸਭ ਤੋਂ ਪਹਿਲਾਂ ਆਪਾਂ ਦੇਖੋ ਇਹਨੂੰ ਸੈੱਟ ਕਰਕੇ ਵਿਛਾਵਾਂਗੇ ਇਸ ਤਰ੍ਹਾਂ। ਦੇਖੋ ਇਹਦੇ ਵਿੱਚ ਕੋਈ ਕਾਣ ਨਹੀਂ ਹੈਗਾ, ਕੁਛ ਨਹੀਂ ਹੈਗਾ, ਫਿਰ ਵੀ ਆਪਾਂ ਇੱਕ ਵਾਰ ਦੇਖੋ ਇਹਨੂੰ ਚੈੱਕ ਕਰ ਲਾਂਗੇ। ਦੇਖੋ ਬਿਲਕੁਲ ਬਰਾਬਰ ਆ ਗਿਆ। ਦੇਖੋ ਸਾਰਾ ਸ਼ਰਟ ਦਾ ਫਰੰਟ ਹੈ ਜਿਹੜਾ ਇਸ ਤਰ੍ਹਾਂ, ਕਿਉਂਕਿ ਆਪਾਂ ਉਹ ਬਰਾਬਰ ਤੋਂ ਹੀ ਦੇਖੋ ਨਾਲੋਂ ਨਾਲ ਬਾਜ਼ਮਾਂ ਦਾ ਜਿਹੜਾ ਕੱਪੜਾ ਉਤਾਰਤਾ ਇਸ ਤਰ੍ਹਾਂ। ਦੇਖੋ ਉਹਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰ ਲਿਆ। ਆਪਣੇ ਕੋਲ ਦੇਖੋ ਹੁਣ ਪ੍ਰੈਸ ਲਾਈਟ ਨਹੀਂ ਹੈਗੀ, ਇਹਨੂੰ ਆਪਾਂ ਇਸੇ ਤਰ੍ਹਾਂ ਹੀ ਦੇਖੋ ਇਹਦੇ ਉੱਪਰ ਜਾਣੀ ਕਿ ਇੱਕ ਕਰੀਜ਼ ਇਸ ਤਰ੍ਹਾਂ ਬਣਾ ਲਈ। ਇਸ ਤੋਂ ਬਾਅਦ ਹੁਣ ਆਪਾਂ ਕੀ ਕਰਨਾਗਾ, ਸਭ ਤੋਂ ਪਹਿਲਾਂ ਆਪਾਂ ਲੈਂਥ ਦੀ ਨਿਸ਼ਾਨ ਲਗਾਉਣੀ ਹੈ। ਲੈਂਥ ਹੈਗੀ ਦੇਖੋ ਸ਼ਰਟ ਦੀ ਸਾਢੇ ਤਰਤਾਲੀ ਇੰਚ, ਸਾਢੇ ਤਰਤਾਲੀ ਇੰਚ ਲੈਂਥ ਹੈਗੀ ਹੈ ਸ਼ਰਟ ਦੀ ਤਿਆਰ। ਇਹ ਤੁਸੀਂ ਹਮੇਸ਼ਾ ਧਿਆਨ ਰੱਖਣਾਗਾ। ਆਪਾਂ ਤੁਹਾਨੂੰ ਦੇਖੋ ਪੈਨ ਨਾਲ ਵੀ ਲਿਖ ਦਿੰਨੇ ਆ ਸਾਢੇ ਤਰਤਾਲੀ ਇੰਚ। ਹੁਣ ਆਪਾਂ ਕੀ ਕਰਨਾ, ਅੱਧਾ ਇੰਚ ਆਪਾਂ ਐਕਸਟਰਾ ਲੈਣਾਗਾ। ਦੇਖੋ ਆਪਾਂ ਨੀਚੇ ਦੇ ਘੇਰ ਦੇ ਬਾਰਡਰ ਨੇ ਜਿਹੜੇ ਦੇਖੋ ਬਿਲਕੁਲ ਬਰਾਬਰ ਨੇ, ਇਸ ਤਰ੍ਹਾਂ ਬਿਲਕੁਲ ਬਰਾਬਰ ਆ ਬਾਰਡਰ ਆਪਣਾ ਨੀਚੇ। ਆਪਾਂ ਇਹਦੇ ਵਿੱਚ ਅੱਧਾ ਇੰਚ ਦਾ ਮਾਰਜਨ ਲਵਾਂਗੇ, ਆਪਾਂ ਲਵਾਂਗੇ ਚੁਤਾਲੀ ਇੰਚ। ਹੁਣ ਆਪਾਂ ਦੇਖਦੇ ਹਾਂ ਵੀ ਚੁਤਾਲੀ ਆਪਣਾ ਕਿੱਥੇ ਜਾਏਗਾ। ਦੇਖੋ ਇਸ ਤਰ੍ਹਾਂ ਆਪਾਂ ਇੱਕ ਚੁਤਾਲੀ ਇੰਚ ਤੇ ਨਿਸ਼ਾਨ ਦੇ ਲਾਂਗੇ ਇਸ ਤਰ੍ਹਾਂ, ਬਿਲਕੁਲ ਇਸ ਤਰ੍ਹਾਂ ਚੁਤਾਲੀ ਇੰਚ ਤੇ ਨਿਸ਼ਾਨ ਦੇਵਾਂਗੇ। ਹੁਣ ਬੈਕ ਨੈਕ ਹੈਗਾ ਜਿਹੜਾ ਇਹਦਾ ਨੌਂ ਇੰਚ ਹੈ, ਬੈਕ ਨੈਕ ਹੈਗਾ ਨੌਂ ਇੰਚ। ਇਹ ਚੀਜ਼ ਤੁਸੀਂ ਧਿਆਨ ਦੇ ਵਿੱਚ ਰੱਖਣੀ ਹੈ। ਉਸ ਤੋਂ ਬਾਅਦ ਦੇ ਵਿੱਚ ਹੁਣ ਆਪਾਂ ਦੇਖੋ ਮੋਢੇ ਦਾ ਨਿਸ਼ਾਨ ਲਗਾਉਣਾ, ਪਲੋਈਆਂ ਦਾ ਲਾਉਣਾ ਗਾ ਤੇ ਆਪਾਂ ਸਾਈਡ ਸਿਲਾਈ ਦਾ ਲਗਾਉਣਾ। ਸਭ ਤੋਂ ਪਹਿਲਾਂ ਕੀ ਕਰਾਂਗੇ ਆਪਾਂ ਦੇਖੋ ਮੋਢੇ ਦਾ ਨਿਸ਼ਾਨ ਲਗਾਵਾਂਗੇ ਸਾਢੇ ਛੇ ਇੰਚ ਤੇ। ਸਾਢੇ ਛੇ ਇੰਚ ਦੇਖੋ ਆਪਾਂ ਮੋਢੇ ਦਾ ਨਿਸ਼ਾਨ ਲਗਾ ਲਿਆ। ਉਸ ਤੋਂ ਬਾਅਦ ਆ ਗਈਆਂ ਆਪਣੀਆਂ ਪਲੋਈਆਂ। ਪਲੋਈ ਇਹਨਾਂ ਦੀ ਬਾਰਾਂ ਇੰਚ ਤੇ ਤਿਆਰ ਹੈਗੀ, ਆਪਾਂ ਇੱਥੋਂ ਸਵਾ ਕੁ ਬਾਰਾਂ ਇੰਚ ਤੇ ਲਵਾਂਗੇ, ਉਸ ਤੋਂ ਜ਼ਿਆਦਾ ਨਹੀਂ। ਸਵਾ ਕੁ ਬਾਰਾਂ ਇੰਚ ਤੇ ਨਿਸ਼ਾਨ ਲਗਾ ਲਿਆ। ਉਸ ਤੋਂ ਬਾਅਦ ਆ ਗਈ ਇਹਨਾਂ ਦੀ ਸਾਈਡ ਸਿਲਾਈ। ਸਾਈਡ ਸਿਲਾਈ ਲੈਣੀ ਜਿੱਥੇ ਆਪਣਾ ਮੋਢੇ ਦਾ ਨਿਸ਼ਾਨ ਆ ਕੇ ਖਤਮ ਹੁੰਦਾ ਸਾਢੇ ਛੇ ਵਾਲਾ, ਉਹਦੇ ਤੋਂ ਆਪਾਂ ਲੈਣਾਗਾ ਦੇਖੋ ਸਾਈਡ ਸਿਲਾਈ ਦਾ ਨਿਸ਼ਾਨ। ਸਾਈਡ ਸਿਲਾਈ ਹੈਗੀ ਇਹਨਾਂ ਦੀ ਸਾਢੇ ਪੰਦਰਾਂ ਇੰਚ ਤਿਆਰ, ਇੱਥੇ ਆਪਾਂ ਲਗਾਵਾਂਗੇ ਸਾਢੇ ਸੋਲਾਂ ਇੰਚ। ਆਪਾਂ ਇੱਕ ਇੰਚ ਐਕਸਟਰਾ ਲਵਾਂਗੇ ਕਿਉਂਕਿ ਇੱਥੇ ਆਪਣਾ ਜਦੋਂ ਬਾਜੂ ਜੜਾਂਗੇ ਅੱਧਾ ਇੰਚ ਉੱਚ ਜਾਊਗਾ, ਇੱਕ ਜਦੋਂ ਆਪਾਂ ਰੇਪ ਪਲੇਟ ਪਾਵਾਂਗੇ ਉਹਦੇ ਵਿੱਚ ਚਲਿਆ ਜਾਊਗਾ। ਤੇ ਪਲੋਈ ਦੀ ਲੰਬਾਈ ਲੈਣੀ ਹੈਗੀ ਆਪਾਂ ਸੱਤ ਇੰਚ ਇਸ ਤਰ੍ਹਾਂ। ਹੁਣ ਆਪਾਂ ਤੁਹਾਨੂੰ ਇਹ ਨਿਸ਼ਾਨ ਇੱਕ ਵਾਰ ਪੱਕੇ ਕਰਕੇ ਦਿਖਾਉਣੇ ਆ, ਉਸ ਤੋਂ ਬਾਅਦ ਆਪਾਂ ਤੁਹਾਨੂੰ ਦੁਬਾਰਾ ਇੱਕ ਵਾਰ ਫੇਰ ਸਮਝਾ ਦਾਂਗੇ। ਹੁਣ ਸਭ ਤੋਂ ਪਹਿਲਾਂ ਦੇਖੋ ਆਪਾਂ ਇਹਨਾਂ ਨਿਸ਼ਾਨਾਂ ਨੂੰ ਬਿਲਕੁਲ ਸਿੱਧਾ ਕਰ ਲਾਂਗੇ ਇਸ ਤਰ੍ਹਾਂ, ਇਸ ਤਰ੍ਹਾਂ। ਮੈਨੂੰ ਉਮੀਦ ਹੈ ਵੀ ਤੁਹਾਨੂੰ ਜਿਹੜੇ ਨਿਸ਼ਾਨ ਐਗਜ਼ੈਕਟ ਦਿਸ ਰਹੇ ਨੇ। ਆਪਾਂ ਦੇਖੋ ਪੂਰੇ ਡਾਰਕ ਕਰਕੇ ਨਿਸ਼ਾਨ ਲਗਾਏ ਆ ਵੀ ਜਿਹੜਾ ਤੁਹਾਨੂੰ ਪੂਰੀ ਚੰਗੀ ਤਰ੍ਹਾਂ ਸਮਝ ਆ ਸਕੇ ਇਸ ਤਰ੍ਹਾਂ।
ਦੇਖੋ ਇਹ ਨਿਸ਼ਾਨ ਆਪਾਂ ਪੂਰੇ ਡਾਰਕ ਕਰਕੇ ਲਗਾਏ ਨੇ ਸਾਰੇ। ਹੁਣ ਇਹ ਆਪਾਂ ਦੇਖੋ ਤੁਹਾਨੂੰ ਦੱਸਦੇ ਆਪਾਂ ਨਿਸ਼ਾਨ ਸਾਰੇ ਕਿੰਨੇ ਲਗਾਏ ਨੇ। ਇਹ ਆ ਗਿਆ ਜਿੱਥੇ ਆਪਣੀ ਸ਼ਰਟ ਦੀ ਲੈਂਥ ਹੈ, ਇਹ ਆ ਗਈ ਆਪਣੀ ਸ਼ਰਟ ਦੀ ਲੰਬਾਈ ਇੱਥੇ। ਹੁਣ ਆਪਾਂ ਤੁਹਾਨੂੰ ਦੱਸ ਦਈਏ, ਇਹ ਤਾਂ ਹੋ ਗਈ ਆਪਣੀ ਸ਼ਰਟ ਦੀ ਲੰਬਾਈ ਦੀ ਨਿਸ਼ਾਨੀ। ਉਸ ਤੋਂ ਬਾਅਦ ਇਹ ਆ ਗਿਆ ਆਪਣਾ ਸਾਢੇ ਛੇ ਇੰਚ ਮੋਢਾ, ਸਾਢੇ ਛੇ ਇੰਚ ਮੋਢਾ ਆ ਗਿਆ। ਉਸ ਤੋਂ ਬਾਅਦ ਇਹ ਵਾਲੇ ਨਿਸ਼ਾਨ ਜਿਹੜਾ ਉੱਪਰੋਂ ਆਪਾਂ ਲਗਾਇਆ ਹੈਗਾ ਪਲੋਈ ਦੀ ਲੰਬਾਈ ਦਾ ਨਿਸ਼ਾਨ, ਜਿਹੜੀ ਉੱਪਰੋਂ ਆਪਣਾ ਸ਼ੋਲਡਰ ਤੋਂ ਲੈ ਕੇ ਨੀਚੇ ਤੱਕ ਪਲੋਈ ਆਉਂਦੀ ਹੈਗੀ ਉਹਦਾ ਨਿਸ਼ਾਨ ਯਾਨੀ ਕਿ ਸਵਾ ਬਾਰਾਂ ਇੰਚ ਤੇ। ਹੁਣ ਆਪਾਂ ਪਲੋਈ ਦਾ ਨਿਸ਼ਾਨ ਲਗਾਇਆ ਇੱਥੋਂ ਲੰਬੀ ਦਾ ਸੱਤ ਇੰਚ ਦਾ। ਉਸ ਤੋਂ ਬਾਅਦ ਆ ਗਿਆ ਆਪਣਾ ਸਾਈਡ ਵਾਲੀ ਸਿਲਾਈ ਦਾ ਨਿਸ਼ਾਨ, ਉਹ ਆ ਗਿਆ ਦੇਖੋ ਆਪਣੀ ਇਸ ਵਾਲੀ ਮੋਢੇ ਦੀ ਨਿਸ਼ਾਨੀ ਤੋਂ ਲੈ ਕੇ ਇਹ ਵਾਲਾ ਨਿਸ਼ਾਨ, ਯਾਨੀ ਕਿ ਸਾਢੇ ਪੰਦਰਾਂ ਤਿਆਰ ਸੀ, ਆਪਾਂ ਸਾਢੇ ਸੋਲਾਂ ਦੇ ਉੱਪਰ ਨਿਸ਼ਾਨ ਲਗਾਇਆ ਹੈਗਾ। ਹੁਣ ਆ ਗਈ ਇਹਨਾਂ ਦੀ ਹਿੱਪ, ਹਿੱਪ ਇਹਨਾਂ ਦੀ ਹੈਗੀ ਹੈਗੀ ਸਾਢੇ ਤੇਈ ਇੰਚ। ਹੁਣ ਆਪਾਂ ਸਾਢੇ ਤੇਈ ਦੇ ਵਿੱਚ ਚਾਰ ਪਲੱਸ ਕਰਾਂਗੇ, ਯਾਨੀ ਕਿ ਆਪਾਂ ਕੱਟਾਂਗੇ ਸਾਢੇ ਸਤਾਈ ਇੰਚ, ਸਾਢੇ ਸਤਾਈ ਇੰਚ ਯਾਨੀ ਕਿ ਪੌਣੇ ਚੌਦਾਂ ਇੰਚ। ਦੇਖੋ ਆਪਾਂ ਪੂਰਾ ਚੌਦਾਂ ਤੇ ਨਿਸ਼ਾਨ ਲਗਾ ਲਿਆ, ਕਿਉਂਕਿ ਕਈ ਵਾਰ ਆਪਾਂ ਖੁੱਲ੍ਹਾ ਵੀ ਕਰਨਾ ਪਵੇ ਤਾਂ ਆਪਾਂ ਨੂੰ ਦੋ ਸੂਤ ਨਾਲ ਦੇਖੋ ਕੋਈ ਜ਼ਿਆਦਾ ਵੱਡਾ ਫਰਕ ਨਹੀਂ ਪੈਂਦਾ। ਇਹ ਮੈਂ ਚੌਦਾਂ ਇੰਚ ਤੇ ਦੇਖੋ ਨਿਸ਼ਾਨ ਆ ਜਿਹੜੇ ਸਾਰੇ ਕੰਪਲੀਟ ਕਰ ਲੂੰਗੀ। ਫਿਰ ਆਪਾਂ ਤੁਹਾਨੂੰ ਦੱਸਾਂਗੇ ਇਹਦੇ ਬਾਕੀ ਦੇ ਨਿਸ਼ਾਨ ਲਗਾਉਣ ਦਾ ਤਰੀਕਾ। ਇਸ ਤਰ੍ਹਾਂ ਦੇਖੋ ਸਾਰੇ ਨਿਸ਼ਾਨ ਮੈਂ ਨੀਚੇ ਤੱਕ ਲਗਾ ਕੇ ਐਕਸਟਰਾ ਕੱਪੜਾ ਜਿਹੜਾ ਆਪਾਂ ਇਹਦੇ ਨਾਲ ਉਤਾਰ ਦਾਂਗੇ। ਦੇਖੋ ਚੌਦਾਂ ਇੰਚ ਤੇ ਮੈਂ ਸਾਰੇ ਨਿਸ਼ਾਨ ਆ ਜਿਹੜੇ ਇਸ ਤਰ੍ਹਾਂ ਕੰਪਲੀਟ ਕਰ ਦੂੰਗੀ। ਇਸ ਤੋਂ ਬਾਅਦ ਹੁਣ ਆਪਾਂ ਸਕੇਲ ਦੀ ਮਦਦ ਦੇ ਨਾਲ ਇਹ ਨਿਸ਼ਾਨਾਂ ਨੂੰ ਇੱਕ ਦੂਸਰੇ ਦੇ ਨਾਲ ਇਸ ਤਰ੍ਹਾਂ ਮਿਲਾ ਦਾਂਗੇ। ਇਸ ਤਰ੍ਹਾਂ ਦੇਖੋ ਇਹਨਾਂ ਨੂੰ ਆਪਾਂ ਮਿਲਾਤਾ। ਉਸ ਤੋਂ ਬਾਅਦ ਹੁਣ ਬੈਕ ਗਲਾ ਹੈਗਾ ਇਹਨਾਂ ਦਾ ਨੌ ਇੰਚ ਰੈਡੀ, ਯਾਨੀ ਕਿ ਡੀਪ ਪਾਉਂਦੇ ਨੇ ਤੇ ਬਰੋਡ ਵੀ ਜ਼ਿਆਦਾ ਪਾਉਂਦੇ ਆ, ਤਾਂ ਉਹਦੇ ਲਈ ਆਪਾਂ ਤੀਰਾ ਕਿੰਨਾ ਲਵਾਂਗੇ। ਇੱਥੋਂ ਮੈਂ ਇਹਨਾਂ ਦੇ ਤੀਰੇ ਦਾ ਨਿਸ਼ਾਨ ਲਗਾਉ ਲਾਉਂਗੀ, ਬਿਲਕੁਲ ਦੇਖੋ ਨਾਰਮਲੀ ਨਿਸ਼ਾਨ ਲੈਣਾਗਾ, ਯਾਨੀ ਕਿ ਮੈਂ ਤੇਰਾਂ ਇੰਚ ਵੀ ਲਵਾਂਗੀ। ਦੇਖੋ ਕਈ ਵਾਰ ਆਪਣੇ ਇੱਥੇ ਬਲ ਪੈ ਜਾਂਦਾ। ਦੇਖੋ ਹੁਣ ਆਪਾਂ ਆਪਣੇ ਕੋਲੇ ਕਸਟਮਰ ਦੇ ਸੂਟ ਨੇ ਜਿਹੜੇ ਬਾਹਰਲੇ ਦੇ ਆਪਣੇ ਕੋਲ ਸੂਟ ਨੇ, ਕਿਉਂਕਿ ਆਪਾਂ ਇਹ ਬਾਹਰਲੀ ਕੰਟਰੀ ਭੇਜਣੇ ਆ, ਉਹਦੇ ਲਈ ਦੇਖੋ ਆਪਾਂ ਇੱਕ ਵਾਰ ਇੱਥੇ ਨਾਰਮਲੀ ਤੇਰਾਂ ਇੰਚ ਦਾ ਨਿਸ਼ਾਨ ਹੀ ਦੇਵਾਂਗੇ ਇਸ ਤਰ੍ਹਾਂ। ਯਾਨੀ ਕਿ ਜਿਹੜਾ ਮੈਂ ਇਹਨਾਂ ਦਾ ਤੀਰਾ ਲੈਤਾ ਹੈਗਾ ਉਹ ਵੀ ਮੈਂ ਸਾਢੇ ਛੇ ਤੇ ਨਿਸ਼ਾਨ ਲਗਾਇਆ, ਯਾਨੀ ਕਿ ਤੇਰਾਂ ਇੰਚ ਤੇ। ਇੱਥੋਂ ਵੀ ਸਾਢੇ ਛੇ ਛੇ ਲੈਤਾ, ਇਹ ਵੀ ਆਪਾਂ ਸਾਢੇ ਛੇ ਲੈਤਾ, ਯਾਨੀ ਕਿ ਚੌਰਸ ਇਹ ਆਪਾਂ ਇੱਕ ਡੱਬਾ ਬਣਾ ਲਿਆ ਇਸ ਤਰ੍ਹਾਂ। ਹੁਣ ਦੇਖੋ ਇਹਨਾਂ ਦਾ ਬੈਕ ਗਲਾ ਹੈਗਾ ਗਾ ਨੌ ਇੰਚ, ਉਹਦੇ ਹਿਸਾਬ ਦੇ ਨਾਲ ਪਹਿਲਾਂ ਆਪਾਂ ਛਾਤੀ ਦਾ ਨਿਸ਼ਾਨ ਲਗਾਵਾਂਗੇ। ਛਾਤੀ ਹੈਗੀ ਬਾਈ ਇੰਚ, ਇੱਕ ਇੰਚ ਆਪਾਂ ਐਕਸਟਰਾ ਲਵਾਂਗੇ, ਆਪਾਂ ਲਵਾਂਗੇ ਤੇਈ ਇੰਚ ਇਸ ਤਰ੍ਹਾਂ। ਉਸ ਤੋਂ ਬਾਅਦ ਇਹਦੇ ਵਿੱਚ ਜਿਹੜੀ ਆਪਾਂ ਡੂੰਘਾਈ ਪਾਉਣੀ, ਦੇਖੋ ਪੂਰੀ ਰਾਊਂਡ ਗਲਾਈ ਐ ਪਾਉਣੀ ਹੈ, ਬਿਲਕੁਲ ਡੀਪ ਡੀਪ ਗਲਾਈ ਪਾਉਣੀ ਹੈ ਇਹਦੇ ਵਿੱਚ। ਇਹ ਤੁਸੀਂ ਇਹ ਚੀਜ਼ ਦਾ ਧਿਆਨ ਰੱਖਣਾਗਾ।
ਇਹ ਆਪਾਂ ਡੀਪ ਗਲਾਈ ਪਾ ਲਈ ਫਰੰਟ ਪੱਲੇ ਦੀ। ਉਸ ਤੋਂ ਬਾਅਦ ਆ ਗਿਆ ਇਹ ਵਾਲਾ ਨਿਸ਼ਾਨ ਪਲੋਈਆਂ ਦਾ। ਪਲੋਈ ਦੇ ਗੈਪ ਹੈਗੇ ਕਿ ਦੇਖੋ ਸਾਢੇ ਸੱਤ ਇੰਚ, ਯਾਨੀ ਕਿ ਪੌਣੇ ਚਾਰ ਇੰਚ। ਇਹ ਤੋਂ ਆਪਾਂ ਪੌਣੇ ਚਾਰ ਇੰਚ ਦੇਖੋ ਪਲੋਈਆਂ ਦੀ ਚੌੜਾਈ ਪਾਈ ਹੈ, ਯਾਨੀ ਕਿ ਸਾਢੇ ਸੱਤ ਇੰਚ। ਇਹ ਤੋਂ ਬਿਲਕੁਲ ਮੈਂ ਰੇਵ ਨਿਸ਼ਾਨ ਲਗਾਉਂਗੀ ਇੱਥੇ ਢਾਈ ਇੰਚ ਦਾ ਮਾਰਜਨ ਦੇ ਕੇ। ਇਹ ਵਾਲੀ ਆ ਪਲੋਈਆਂ ਦਾ ਜਿਹੜਾ ਆਪਣਾ ਸੱਤ ਇੰਚ ਦੀ ਲੰਬੀ, ਉਹਦਾ ਸਾਢੇ ਤਿੰਨ ਇੰਚ ਆਪਾਂ ਹਾਫ ਕਰ ਲਿਆ। ਸੱਤ ਦਾ ਹਾਫ ਕੀਤਾ ਸਾਢੇ ਤਿੰਨ। ਉਸ ਤੋਂ ਬਾਅਦ ਇਹ ਵਾਲਾ ਨਿਸ਼ਾਨ ਇੱਥੋਂ ਲਗਾਵਾਂਗੇ ਆਪਾਂ ਤਿੰਨ ਇੰਚ ਤੇ, ਇਸ ਤਰ੍ਹਾਂ ਤਿੰਨ ਇੰਚ ਤੇ। ਹੁਣ ਸਭ ਤੋਂ ਪਹਿਲਾਂ ਦੇਖੋ ਆਪਾਂ ਇਹ ਵਾਲਾ ਕੱਪੜਾ ਉਤਾਰਾਂਗੇ, ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਹਦੇ ਆਪਾਂ ਹੋਰ ਕੀ ਕੀ ਇਹਦੇ ਵਿੱਚ ਜਿਹੜੇ ਧਿਆਨ ਦੇ ਨਾਲ ਨਿਸ਼ਾਨ ਲਗਾਉਣੇ ਨੇ, ਜਿਹਦੇ ਨਾਲ ਆਪਣੇ ਫਰੰਟ ਬੈਕ ਦਾ ਜਿਹੜਾ ਬਾਰਡਰ ਹੈਗਾ ਬਰਾਬਰ ਆ ਜਾਏ। ਦੇਖੋ ਇਹ ਨਿਸ਼ਾਨ ਵਾਲਾ ਕੱਪੜਾ ਜਿਹੜਾ ਮੈਂ ਇੱਥੋਂ ਐਕਸਟਰਾ ਇਹਦੇ ਨਾਲੋਂ ਨਾਲੋਂ ਇਸ ਤਰ੍ਹਾਂ ਦੇਖੋ ਕੱਟ ਕਰੂੰਗੀ। ਇਸ ਤਰ੍ਹਾਂ ਦੇਖੋ ਇਹ ਹੋ ਗਿਆ ਮੇਰਾ ਫਰੰਟ ਪੱਲਾ ਰੈਡੀ ਕਟਾਈ ਕਰਕੇ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਹਦੇ ਵਿੱਚ ਆਪਾਂ ਕੀ ਚੀਜ਼ਾਂ ਧਿਆਨ ਦੇ ਨਾਲ ਕਰਨੀਆਂ ਨੇ। ਦੇਖੋ ਜਿਵੇਂ ਇਹ ਪਲੋਈ ਦਾ ਨਿਸ਼ਾਨ ਆ ਗਿਆ, ਇੱਥੇ ਵੀ ਆਪਾਂ ਹਲਕੀ ਜਿਹੀ ਟੋਕ ਦੇਵਾਂਗੇ। ਇਹ ਆ ਗਈ ਰੇਵ ਪਲੋਈ ਆ ਗਈ, ਇੱਥੇ ਟੋਕ ਦੇਵਾਂਗੇ। ਸਭ ਤੋਂ ਮੇਨ ਤੇ ਜ਼ਰੂਰੀ ਜਿਹੜੀ ਆਪਣੀ ਇਹ ਆ ਗਈ ਸਿਲਾਈ, ਕਿਉਂਕਿ ਆਪਣੀ ਸਾਈਡ ਸਿਲਾਈ ਇੱਥੋਂ ਤੱਕ ਹੀ ਆਪਾਂ ਰੱਖਣੀ ਹੈ। ਪਲੋਈਆਂ ਪਾ ਕੇ ਵੀ ਆਪਾਂ ਇੱਥੋਂ ਤੱਕ ਹੀ ਨਿਸ਼ਾਨ ਲਗਾਉਣਾ ਗਾ ਸਾਈਡ ਸਿਲਾਈ ਦਾ। ਤਾਂ ਸਭ ਤੋਂ ਮੇਨ ਇੱਥੇ ਲਗਾਉਣਾ ਆਪਾਂ ਹਲਕਾ ਜਿਹਾ ਕੱਟ। ਦੇਖੋ ਇਸ ਤਰ੍ਹਾਂ ਜਿਵੇਂ ਮੈਂ ਹਲਕਾ ਜਿਹਾ ਕੱਟ ਲਗਾ ਲਿਆ। ਹੁਣ ਉਸ ਤੋਂ ਬਾਅਦ ਆਪਾਂ ਬੈਕ ਵਾਲੇ ਪੱਲੇ ਨੂੰ ਕਿਸ ਤਰ੍ਹਾਂ ਬਰਾਬਰ ਲੈ ਕੇ ਆਉਣਾਗਾ। ਸਭ ਤੋਂ ਪਹਿਲਾਂ ਦੇਖੋ ਆਪਾਂ ਇਹ ਵਾਲਾ ਪੱਲਾ ਲਵਾਂਗੇ ਇਸ ਤਰ੍ਹਾਂ। ਦੇਖੋ ਇਹਦੇ ਵਿੱਚ ਬਾਰਡਰ 'ਚ ਭੋਰਾ ਵੀ ਫਰਕ ਨਹੀਂ ਹੈਗਾ, ਬਿਲਕੁਲ ਬਰਾਬਰ ਹੈਗਾ ਬਾਰਡਰ ਫਰੰਟ ਬੈਕ ਪੱਲਿਆਂ ਦਾ। ਤੇ ਹੁਣ ਆਪਾਂ ਇਹਨਾਂ ਨੂੰ ਬਰਾਬਰ ਜਮਾਂ ਕਿਵੇਂ ਰੱਖਣਾਗਾ ਜਦੋਂ ਆਪਾਂ ਸੂਟ ਨੂੰ ਸਿਲਾਈ ਕਰਨਾ, ਉਹਦੇ ਲਈ ਕੀ ਕਰਾਂਗੇ। ਦੇਖੋ ਮੈਂ ਇਹ ਪੱਲੇ ਨੂੰ ਬਰਾਬਰ ਇਸ ਤਰ੍ਹਾਂ ਕਰਕੇ ਰੱਖ ਲਿਆ। ਦੇਖੋ ਇਹ ਮੈਂ ਫਰੰਟ ਪੱਲਾ ਇਹਦੇ ਨਾਲੋਂ ਉਤਾਰ ਲਿਆ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰ ਲਿਆ। ਉਸ ਤੋਂ ਬਾਅਦ ਇਹ ਪੱਲਾ ਲਵਾਂਗੇ ਆਪਾਂ। ਇਹ ਪੱਲੇ ਨੂੰ ਇਸ ਪੱਲੇ ਦੇ ਦੇਖੋ ਤੁਸੀਂ ਧਿਆਨ ਦੇ ਨਾਲ, ਜਦੋਂ ਆਪਾਂ ਇਹਦੇ ਉੱਪਰ ਕਟਾਈ ਨੂੰ ਰੱਖਾਂਗੇ, ਸਭ ਤੋਂ ਮੇਨ ਆਪਾਂ ਤੁਹਾਨੂੰ ਜ਼ੂਮ ਕਰਕੇ ਵੀ ਦਿਖਾ ਦਿੰਨੇ ਆ। ਸਭ ਤੋਂ ਮੇਨ ਦੇਖੋ ਇਹ ਦੋਨੇ ਬਾਰਡਰ ਨੇ ਜਿਹੜੇ ਫਰੰਟ ਬੈਕ, ਇਹਨਾਂ ਨੂੰ ਬਿਲਕੁਲ ਬਰਾਬਰ ਕਰਕੇ ਰੱਖਣਾ ਇਸ ਤਰ੍ਹਾਂ। ਦੋਨੇ ਸਾਈਡਾਂ ਤੋਂ ਆਪਾਂ ਇਸ ਤਰ੍ਹਾਂ ਬਰਾਬਰ ਕਰਕੇ ਰੱਖਣਾ ਇਹਨਾਂ ਨੂੰ, ਇਹਦੇ ਵਿੱਚ ਆਪਾਂ ਕੋਈ ਫਰਕ ਨਹੀਂ ਪਾਉਣਾ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਦੇਖੋ ਸੈੱਟ ਕਰਕੇ ਇਸ ਤਰ੍ਹਾਂ ਇਹਦੇ ਉੱਪਰ ਰੱਖ ਲਿਆ। ਹੁਣ ਇਸ ਤਰ੍ਹਾਂ ਦੇਖੋ ਬਿਲਕੁਲ ਇਹ ਬਰਾਬਰ ਆਪਾਂ ਕਰ ਲਿਆ ਬਾਰਡਰ ਨੂੰ। ਜਦ ਚੰਗੀ ਤਰ੍ਹਾਂ ਦੇਖੋ ਧਿਆਨ ਦੇ ਨਾਲ ਕੱਟਣਾ ਇਹ ਬਾਰਡਰ ਆਪਾਂ ਇਸ ਤਰ੍ਹਾਂ। ਦੇਖੋ ਬਿਲਕੁਲ ਇਹ ਜਮਾ ਇੱਕ ਬਰਾਬਰ ਹੋ ਗਿਆ। ਹੁਣ ਆਪਾਂ ਸਭ ਤੋਂ ਪਹਿਲਾਂ ਦੇਖੋ ਨਾਲੋਂ ਨਾਲ ਇਹ ਕੱਪੜਾ ਉਤਾਰ ਦਾਂਗੇ ਜਿਹੜਾ ਐਕਸਟਰਾ ਕੱਪੜਾ ਇਹਦੇ ਵਿੱਚ ਇਸ ਤਰ੍ਹਾਂ। ਹੁਣ ਆ ਗਿਆ ਦੇਖੋ ਇਹ ਆ ਗਿਆ ਇੱਥੋਂ ਛਾਤੀ ਦਾ ਨਿਸ਼ਾਨ, ਇਹ ਤੋਂ ਉੱਪਰੋਂ ਲਵਾਂਗੇ ਆਪਾਂ ਇਹਨੂੰ ਅੱਧਾ ਇੰਚ ਜ਼ਿਆਦਾ। ਦੇਖੋ ਇੰਨਾ ਆਪਾਂ ਇਹਨੂੰ ਅੱਧਾ ਇੰਚ ਜ਼ਿਆਦਾ ਲਵਾਂਗੇ ਪੱਲੇ ਨੂੰ ਇਸ ਤਰ੍ਹਾਂ। ਧਿਆਨ ਦੇ ਨਾਲ ਤੁਸੀਂ ਇਹਦੀ ਕਟਾਈ ਕਰਨੀ ਹੈ। ਅੱਧਾ ਇੰਚ ਦੇਖੋ ਮੈਂ ਜ਼ਿਆਦਾ ਨਿਸ਼ਾਨ ਲਗਾ ਲਿਆ, ਇਹ ਆ ਗਿਆ ਛਾਤੀ ਦਾ। ਹੁਣ ਬੈਕ ਨੈਕ ਹੈਗਾ ਇਹਨਾਂ ਦਾ ਨੌ ਇੰਚ, ਨੌ ਇੰਚ ਬੈਕ ਨੈਕ ਇਹਨਾਂ ਦਾ ਆਪਾਂ ਤੁਹਾਨੂੰ ਦੱਸ ਦਈਏ ਇੱਥੋਂ ਤੱਕ ਇਹਨਾਂ ਦਾ ਬੈਕ ਨੈਕ ਆਉਣਾਗਾ। ਤਾਂ ਇਹਦੇ ਲਈ ਆਪਾਂ ਇੱਥੇ ਕਿੰਨੀ ਡੂੰਘਾਈ ਦੇ ਵਿੱਚ ਦੇਖੋ ਕਾਟ ਪਾਉਣੀ ਹੈਗੀ ਆਪਾਂ ਤੁਹਾਨੂੰ ਉਹ ਵੀ ਦੱਸ ਦਈਏ। ਹੁਣ ਬਿਲਕੁਲ ਦੇਖੋ ਡੀਪ ਪਾਉਂਗੀ ਇਹ ਵੀ ਮੈਂ ਇਸ ਤਰ੍ਹਾਂ, ਕਿਉਂਕਿ ਨੈਕ ਹੈਗਾ ਡੀਪ ਤੇ ਆਪਾਂ ਜਿਹੜੀ ਕਾਟ ਪਾਉਣੀ ਹੈ ਇਹ ਵੀ ਬਿਲਕੁਲ ਤੁਸੀਂ ਦੇਖ ਸਕਦੇ ਹੋ। ਇਹ ਮੈਂ ਇਹ ਪਾਈ ਹੈਗੀ ਸਾਰੀ ਇੱਕ ਇੰਚ ਦੀ, ਬੈਕ ਪੱਲੇ ਨਾਲੋਂ ਇੱਕ ਇੰਚ ਹੀ ਜ਼ਿਆਦਾ ਲੈਤਾ, ਬੈਕ ਪੱਲਾ ਫਰੰਟ ਨਾਲੋਂ, ਸੌਰੀ ਫਰੰਟ ਪੱਲੇ ਨਾਲੋਂ ਦੇਖੋ ਇਹ ਕਾਟ ਆਪਾਂ ਇੱਕ ਇੰਚ ਜ਼ਿਆਦਾ ਲੈਤੀ ਹੈ ਬਸ, ਉਸ ਤੋਂ ਜ਼ਿਆਦਾ ਨਹੀਂ, ਕਿਉਂਕਿ ਜਦੋਂ ਆਪਾਂ ਬੈਕ ਨੈਕ ਨੌ ਇੰਚ ਕੱਢਤਾ ਤਾਂ ਬੈਕ ਪੱਲੇ ਨੂੰ ਦੇਖੋ ਇਸ ਤਰ੍ਹਾਂ ਖੁੱਲ੍ਹ ਜਾਣਾ ਗਾ। ਹੁਣ ਇੱਥੋਂ ਵੀ ਆਪਾਂ ਇਹਨੂੰ ਕੱਟ ਕਰਾਂਗੇ। ਹੁਣ ਦੇਖੋ ਆਪਾਂ ਜਿਹੜਾ ਬਾਰਡਰ ਹੈਗਾ ਸਭ ਤੋਂ ਮੇਨ ਆਪਾਂ ਬਾਰਡਰ ਨੂੰ ਬਰਾਬਰ ਰੱਖਣਾ ਗਾ। ਉਹਦੇ ਲਈ ਆਪਾਂ ਕੀ ਕਰਨਾ ਗਾ, ਦੇਖੋ ਇਹ ਵਾਲਾ ਨਿਸ਼ਾਨ ਤਾਂ ਆਪਾਂ ਨੂੰ ਫਰੰਟ ਪੱਲੇ ਤੇ ਬੈਕ ਤੇ ਲਗਾਉਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਸਿਰਫ ਆਪਾਂ ਬੈਕ ਫਰੰਟ ਪੱਲੇ ਦੇ ਵਿੱਚ ਹੀ ਰੇਪ ਪਲੋਈਆਂ ਪਾਉਣੀਆਂ ਨੇ, ਬੈਕ ਵਿੱਚ ਨਹੀਂ। ਬੈਕ ਵਿੱਚ ਸਿਰਫ ਪੈਣਗੀਆਂ ਬੈ ਲੰਬੀਆਂ ਪਲੋਈਆਂ। ਤੇ ਹੁਣ ਆ ਗਿਆ ਦੇਖੋ ਆਪਣੀ ਇਹ ਵਾਲਾ ਨਿਸ਼ਾਨ, ਇਹਨੂੰ ਆਪਾਂ ਇੱਥੋਂ ਇਸ ਤਰ੍ਹਾਂ ਕੱਟ ਲਾਵਾਂਗੇ ਬੈਕ ਪੱਲੇ ਤੇ ਵੀ। ਤੁਸੀਂ ਦੇਖ ਸਕਦੇ ਹੋ ਮੈਂ ਦੋਨਾਂ ਪੱਲਿਆਂ ਤੇ ਕੱਟ ਲਗਾਇਆ। ਇਹ ਮੈਂ ਕੱਟ ਕਿਉਂ ਲਗਾਇਆਗਾ ਆਪਾਂ ਤੁਹਾਨੂੰ ਇਹਦਾ ਰੀਜ਼ਨ ਦੱਸਦਾ। ਜਦੋਂ ਆਪਾਂ ਸ਼ਰਟ ਨੂੰ ਸਿਲਾਈ ਕਰਾਂਗੇ, ਆਪਾਂ ਦੇਖੋ ਨੈਕ ਵੀ ਬਣਾ ਲਾਂਗੇ, ਉੱਪਰ ਪਲੋਈਆਂ ਵੀ ਪਾ ਲਾਂਗੇ ਸਾਰੀਆਂ ਫਰੰਟ ਬੈਕ ਵਾਲੀਆਂ। ਉਸ ਤੋਂ ਬਾਅਦ ਜਦੋਂ ਆਪਾਂ ਸਿਲਾਈਆਂ ਲਗਾਉਣੀਆਂ ਤਾਂ ਦੇਖੋ ਇਹ ਪੱਲਾ ਦੇਖੋ ਇਸ ਤਰ੍ਹਾਂ ਇੰਨਾ ਛੋਟਾ ਹੋ ਜਾਊਗਾ, ਮੰਨ ਕੇ ਚੱਲੋ ਇਸ ਤਰ੍ਹਾਂ ਇੰਨਾ ਛੋਟਾ ਹੋ ਜਾਊਗਾ ਫਰੰਟ ਪੱਲਾ ਬੈਕ ਪੱਲੇ ਨਾਲੋਂ ਉੱਪਰੋਂ। ਤਾਂ ਆਪਾਂ ਜਦੋਂ ਸਿਲਾਈ ਲਗਾਉਣੀ ਆ ਇਹ ਚੀਜ਼ ਨੂੰ ਆਪਾਂ ਬਿਲਕੁਲ ਬਰਾਬਰ ਕਰਕੇ ਲਗਾਉਣੀ ਹੈ। ਆਪਾਂ ਇੱਥੋਂ ਉੱਪਰੋਂ ਚਾਹੇ ਕਿੰਨਾ ਮਰਜ਼ੀ ਨੀਚੇ ਨੂੰ ਢਾਲ ਹੋ ਜੇ, ਤਾਂ ਇਹ ਸਲਾਈਆਂ ਜਦੋਂ ਆਪਾਂ ਲਗਾਉਣੀਆਂ ਨੇ ਸਾਈਡ ਸਿਲਾਈ ਵਾਲੀਆਂ, ਤਾਂ ਇਹ ਟੋਕਾ ਆਪਾਂ ਬਰਾਬਰ ਲਾ ਕੇ ਹੀ ਲਾਉਣੀਆਂ ਨੇ ਸਲਾਈਆਂ, ਜਿਹਦੇ ਕਰਕੇ ਆਪਣਾ ਘੇਰੇ ਦਾ ਬਾਰਡਰ ਹੈ ਬਿਲਕੁਲ ਸੇਮ ਬਰਾਬਰ ਰਹੂਗਾ, ਜਿਹਦੇ ਨਾਲ ਆਪਣੇ ਬਾਰਡਰ ਦੇ ਵਿੱਚ ਵਾਧ ਘੱਟ ਨਹੀਂ ਹੋਊਗੀ ਤੇ ਇੱਕ ਇੱਕ ਬਰਾਬਰ ਆਪਣੇ ਬਾਰਡਰ ਰਹਿਣਗੇ, ਕਿਉਂਕਿ ਇਹਦੇ ਨਾਲ ਸ਼ਰਟ ਬਣੀ ਹੋਈ ਵੀ ਸੋਹਣੀ ਲੱਗੂਗੀ। ਤੇ ਇਹ ਸੀਗੀ ਆਪਣੇ ਅੱਜ ਦੀ ਵੀਡੀਓ। ਇਹ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੇਖੋ ਨਿੱਕੀ ਨਿੱਕੀ ਚੀਜ਼ ਜਿਹੜੀ ਪੂਰੀ ਉਹਦੇ ਨਾਲ ਸਮਝਾਈ ਆ। ਤੇ ਕੱਲ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਇਹਦਾ ਸਿਲਾਈ ਕਰਨ ਦਾ ਤਰੀਕਾ ਵੀ ਜਿਹੜੀ ਆਪਾਂ ਇਹਦੀ ਸਿਲਾਈ ਹੈਗੀ ਉਹ ਕਿਸ ਤਰੀਕੇ ਨਾਲ ਕਰਨੀ ਤੇ ਜਿਹੜਾ ਬਾਰਡਰ ਹੈਗਾ ਆਪਣਾ ਕਿਸ ਤਰੀਕੇ ਦੇ ਨਾਲ ਇਹ ਸੈੱਟ ਆ ਗਿਆ। ਮੈਨੂੰ ਉਮੀਦ ਆ ਵੀ ਇਹ ਵੀਡੀਓ ਤੁਹਾਨੂੰ ਬਹੁਤ ਜ਼ਿਆਦਾ ਵਧੀਆ ਲੱਗੀ ਹੋਊਗੀ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਆਪਾਂ ਅਗਲੀ ਵੀਡੀਓ ਤੇ। ਸਤਿ ਸ੍ਰੀ ਅਕਾਲ ਜੀ।